ਸਕੂਲ ਮੁਖੀਆਂ ਦੇ ਉੱਤੇ ਕਾਰਵਾਈ ਹੋਣ ਜਾ ਰਹੀ ਹੈ। 31 ਦਸੰਬਰ ਤੱਕ ਡਾਟਾ ਮੰਗਿਆ ਜੀ।
ਉਦਯੋਗਿਕ ਖੇਤਰਾਂ ਦਾ ਦੌਰਾ ਕਰਵਾਉਣ ਤੇ ਮਹਿਮਾਨ ਲੈਕਚਰਾਰਾਂ ਵਾਸਤੇ ਸਕੂਲਾਂ ਨੂੰ ਦਿੱਤੇ ਜਾਂਦੇ ਫੰਡਾਂ ਦਾ ਵੇਰਵਾ। ਇਹਨਾਂ ਫੰਡਾਂ ਦੀ ਕਹਿੰਦੇ ਵਰਤੋਂ ਹੀ ਨਹੀਂ ਕੀਤੀ। ਡਾਇਰੈਕਟਰ ਜਨਰਲ ਸਿੱਖਿਆ ਵਿਭਾਗ, ਉਹਨਾਂ ਨੇ ਜੋ ਗ੍ਰਾਂਟਾਂ ਭੇਜੀਆਂ ਉਹਨਾਂ ਨੂੰ ਵਰਤਿਆ ਨਹੀਂ, ਨਾ ਵਰਤਣ ਦਾ ਦੋਸ਼ ਹੈ।
ਸਕੂਲ ਮੁਖੀਆਂ ਦੇ ਉੱਤੇ ਕਾਰਵਾਈ ਹੋਣ ਜਾ ਰਹੀ ਹੈ। 31 ਦਸੰਬਰ ਤੱਕ ਡਾਟਾ ਮੰਗਿਆ ਜੀ।
ਇਹ ਹੈ ਜੀ ਉਦਯੋਗਿਕ ਖੇਤਰਾਂ ਦਾ ਦੌਰਾ ਕਰਵਾਉਣ ਤੇ ਮਹਿਮਾਨ ਲੈਕਚਰਾਰਾਂ ਵਾਸਤੇ ਸਕੂਲਾਂ ਨੂੰ ਦਿੱਤੇ ਜਾਂਦੇ ਫੰਡਾਂ ਦਾ ਵੇਰਵਾ ਮਾਮਲਾ ਸਾਰੇ ਦਾ ਸਾਰਾ। ਇਹਨਾਂ ਫੰਡਾਂ ਦੀ ਕਹਿੰਦੇ ਵਰਤੋਂ ਹੀ ਨਹੀਂ ਕੀਤੀ। ਡਾਇਰੈਕਟਰ ਜਨਰਲ ਸਿੱਖਿਆ ਵਿਭਾਗ, ਉਹਨਾਂ ਨੇ ਜੋ ਗ੍ਰਾਂਟਾਂ ਭੇਜੀਆਂ ਉਹਨਾਂ ਨੂੰ ਵਰਤਿਆ ਨਹੀਂ, ਨਾ ਵਰਤਣ ਦਾ ਦੋਸ਼ ਹੈ। ਇਹਨਾਂ ਸਕੂਲਾਂ ਦੀ ਜਾਂਚ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਸਕੂਲ ਮੁਖੀਆਂ ਤੇ ਅਣਗਹਿਲੀ, ਕਾਰਨ ਪੁੱਛਿਆ ਜਾਵੇਗਾ। ਸਹਾਇਕ ਨਿਰਦੇਸ਼ਕ ਕਿੱਤਾ ਮੁਖੀ ਨੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਹੁਕਮ ਜਾਰੀ ਕਰਕੇ ਸਕੂਲਾਂ ਦੇ ਪ੍ਰਿੰਸੀਪਲਾਂ ਤੋਂ 3 ਦਸੰਬਰ ਤੱਕ ਸਾਂਝੀ ਕਰਨ ਦੀ ਹਦਾਇਤ ਕੀਤੀ ਹੈ। 3 ਜਨਵਰੀ ਹੋਣਾ, 3 ਦਸੰਬਰ ਨਹੀਂ, ਜਾਂ 31 ਦਸੰਬਰ ਹੋਣਾ ਸ਼ਾਇਦ, ਇੱਕ ਪਿੱਛੋਂ ਲੈ ਗਿਆ।
31 ਦਸੰਬਰ ਹੈ ਜੀ।
ਹਾਂ, ਉਹਦੇ ਵਿੱਚ ਇਹ ਸਾਰੀਆਂ ਜਾਣਕਾਰੀਆਂ 31 ਦਸੰਬਰ ਤੱਕ ਦੇਣਗੇ। 28 ਦੀ ਤਾਂ ਮਾਨ ਸਾਹਿਬ ਨੇ ਛੁੱਟੀ ਕਰਤੀ ਅੱਜ 25 ਦੀ ਛੁੱਟੀ ਹੈ, ਰਹਿ ਗਏ 26, 27, 29, 30 ਬਾਰ ਐਤਵਾਰ ਹੈ।
ਜੀ,
ਇਹ ਤਾਂ ਫਿਰ ਕੱਲ੍ਹ ਤੇ ਪਰਸੋਂ ਦਾ ਦਿਨ ਹੀ ਹੈ 26 ਤੇ 27 ਦਾ। ਸੋ ਜਦੋਂ ਇਹ ਅਫਸਰ ਇਸ ਤਰ੍ਹਾਂ ਦਾ ਹੁਕਮ ਜਾਰੀ ਕਰਦੇ ਆ ਨਾ, ਉਦੋਂ ਆਹ ਨਹੀਂ ਵੇਖਦੇ ਉਦਣ ਕੀ ਹੈ
ਜੀ।
ਸੋ ਚੰਗਾ ਹੋਵੇ ਇਹਨਾਂ ਨੂੰ ਜਿਹੜੀਆਂ ਚੈਕਿੰਗ ਟੀਮਾਂ ਜਾ ਰਹੀਆਂ ਨੇ ਉਹ ਪਾਲਣਾ ਕਰਕੇ ਪੂਰੀ ਜਾਣਕਾਰੀ ਲਿਆਉਣ, ਉਹਨਾਂ ਨੂੰ ਪੁੱਛਣ ਕਿ ਭਾਈ ਤੁਸੀਂ ਇਹ ਫੰਡ ਕਿਉਂ ਨਹੀਂ ਖਰਚ ਕੀਤੇ। ਜਿਵੇਂ ਆਪਾਂ ਸਵੇਰੇ ਗੱਲ ਕੀਤੀ ਸੀ ਕਿ ਡਾਕਟਰ ਕਮਲ ਸੋਈ ਪੁੱਛ ਰਹੇ ਨੇ, ਜਿਹੜਾ 15 ਕਰੋੜ ਤੋਂ ਵੱਧ ਆਵਾਜਾਈ ਸੁਧਾਰਨ ਵਾਸਤੇ ਕੇਂਦਰ ਸਰਕਾਰ ਨੇ 80% ਭੇਜਿਆ ਸੀ, 20 ਇਹਨਾਂ ਨੇ ਪਾਉਣਾ ਸੀ ਉਹ ਵਰਤਿਆ ਕਿਉਂ ਨਹੀਂ ਗਿਆ?
ਜੀ,
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।